ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਵੀ ਜਿਹੜਾ ਇੰਚਾਰਜ ਸੀਆਈਏ ਦੀ ਟੀਮ ਵੱਲੋਂ ਦੋ ਦੋਸ਼ੀ ਅਰੈਸਟ ਕੀਤੇ ਗਏ ਨੇ, ਜਿਹੜੇ ਕਿ ਧਰਮਪਾਲ ਏਲੀਅਸ ਧਰਮਾ ਤੇ ਜਸਪ੍ਰੀਤ ਏਲੀਅਸ ਜੱਸੀ ਪਿੰਡ ਖੌਂਕਿਆਂ ਦੇ ਨੇ। ਉਹਨਾਂ ਦੇ ਅਗੇਂਸਟ 15 ਗ੍ਰਾਮ ਜਿਹੜੀ ਹੈਗੀ ਹੈਰੋਇਨ ਬਰਾਮਦ ਹੋਈ ਆ। ਉਹਨਾਂ ਦੇ ਅਗੇਂਸਟ ਪੁਲਿਸ ਸਟੇਸ਼ਨ ਸਦਰ 'ਚ FIR ਦਰਜ ਹੋਈ ਆ। ਇਸੇ ਤਹਿਤ ਹੀ ਕੋਰਡਨ ਅੱਜ ਤੇ ਸਰਚ ਮੁਹਿੰਮ ਜਿਹੜੀ ਪਿੰਡ ਰਾਮਗੜ੍ਹ ਭੁੱਲਰ ਵਿਖੇ ਕੀਤੀ ਗਈ ਹੈ, ਜਿੱਥੇ ਜਿਹੜੇ ਮਾੜੇ ਅਨਸਰ ਨੇ, ਜਿਹੜੇ ਨਸ਼ਾ ਵੇਚਣ ਦੇ, ਜਿਨ੍ਹਾਂ ਦੀਆਂ ਸ਼ਿਕਾਇਤਾਂ ਆਉਂਦੀਆਂ, ਤੇ ਉਹਨਾਂ ਨੂੰ ਅਸੀਂ ਉਹਨਾਂ ਦੇ ਘਰਾਂ ਤੇ ਰੇਡ ਕਰਕੇ ਉਹਨਾਂ ਨੂੰ ਕਾਬੂ ਕਰਦੇ ਹਾਂ ਤੇ ਉਹਨਾਂ ਤੋਂ ਜੋ ਵੀ ਬਰਾਮਦਗੀ ਹੁੰਦੀਆਂ, ਕਾਨੂੰਨ ਤਹਿਤ ਕਾਰਵਾਈ ਕਰਦੇ ਹਾਂ। ਜਿਸ ਦੇ ਤਹਿਤ ਕੱਲ ਥਾਣਾ ਸਿਟੀ ਦੇ ਏਰੀਆ 'ਚ ਤਿੰਨ ਜਗ੍ਹਾ ਤੇ ਹੌਟਸਪੌਟ ਵਿਜ਼ਿਟ ਕੀਤੇ ਤੇ ਉੱਥੇ ਸਰਚ ਕੀਤੀ ਤੇ ਅੱਜ ਰਾਮਗੜ੍ਹ ਭੁੱਲਰ ਪਿੰਡ ਥਾਣਾ ਸਦਰ ਦਾ, ਤੇ ਡੇਲੀ ਇਦਾਂ ਹੀ ਸਾਡੀ ਨਸ਼ਿਆਂ ਵਿਰੁੱਧ ਕਾਰਵਾਈ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਾਰੀ ਰਹੂਗੀ।